ਵੀਰੇ ਆਹ ਟੁੱਟਣ ਦੀ ਸ਼ਿਕਾਇਤ ਬਹੁਤ ਆਈ ਜਦੋਂ ਨਵੇਂ ਨਵੇਂ ਜਿੰਦਰੇ ਚਾਲੂ ਹੋਏ ਨਾ, ਇੱਥੋਂ ਹੀ ਟੁੱਟ ਜਾਂਦੇ ਹੁੰਦੇ ਸੀ ਹੱਬ ਦੇ ਕੋਲੋਂ।
ਇਹ ਨਹੀਂ ਟੁੱਟਣਗੇ ਬਾਈ ਜੀ, ਆਪਣੀ ਫੁੱਲ ਗਾਰੰਟੀ ਹੈ ਜੀ।
ਕਿਵੇਂ ਵੀਰੇ?
ਇਹ ਆਪਾਂ ਨੇ ਢਲਾਈ ਦੇ ਵਿੱਚ ਲਾਇਆ ਜੀ ਇਹਨੂੰ, ਦੇਖੋ ਸਾਰੀਆਂ ਢਲਾਈ ਦੇ ਵਿੱਚ ਹੀ ਇਹਨੂੰ ਜਿਹੜੀਆਂ ਸਪੋਰਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਵੀਰੇ।
ਔਰ ਇਹ ਪਲੇਟ ਦੀ ਜਿਹੜੀ ਥਿਕਨੈਸ ਹੈ ਇਹ ਵੀ ਮੋਟੀ ਹੈ ਜੀ।
ਆਹ ਥਿਕਨੈਸ ਮੋਟੀ ਹੈ।
ਹਾਂਜੀ, ਮਤਲਬ ਇਹ ਟੁੱਟੇਗਾ ਨਹੀਂ ਜੀ, ਆਪਣੀ ਫੁੱਲ ਗਾਰੰਟੀ ਜ਼ਿੰਮੇਵਾਰੀ ਹੈ ਜੀ ਇਸ ਚੀਜ਼ ਦੀ ਜੇ ਗੁੱਲਾ ਟੁੱਟ ਜੇ ਜੀ।
ਠੀਕ ਹੈ ਵੀਰੇ।
ਹਾਂਜੀ, ਬਹੁਤ ਹੈਵੀ ਗੁੱਲਾ ਹੈ ਜੀ।
ਗ੍ਰੀਸਿੰਗ ਪੁਆਇੰਟ ਤੁਸੀਂ ਬਾਹਰ ਕੱਢਤਾ ਨਾ, ਇਹ ਵੀ ਵਧੀਆ ਕੀਤਾ।
ਹਾਂਜੀ ਬਾਈ ਜੀ।
ਚਲੋ ਗ੍ਰੀਸਿੰਗ ਪੁਆਇੰਟ ਕਰਨਾ ਸੌਖਾ ਹੋ ਜਾਂਦਾ ਹੁਣ।
ਹਾਂਜੀ, ਡਾਇਰੈਕਸ਼ਨ ਜਿਹੜੀ ਹੈ ਚੇਂਜ ਕਰ ਸਕਦੇ ਹੋ, ਚੇਂਜ ਕਰ ਸਕਦੇ ਹੋ।
ਡਾਇਰੈਕਸ਼ਨ ਇਹ ਲਾਉਣੀ ਨਹੀਂ ਪੈਂਦੀ ਥੱਲੇ ਜਾਣੀ।
ਨਹੀਂ, ਲਾਉਣ ਦੀ ਕੋਈ ਲੋੜ ਨਹੀਂ ਜੀ, ਬਸ ਸਿਰਫ ਇਹਨੂੰ ਆਪਾਂ ਇੱਥੋਂ ਢਿੱਲਾ ਕਰਨਾ ਜੀ।
ਅੱਛਾ ਠੀਕ ਹੈ ਵੀਰੇ,
ਹਾਂਜੀ, ਇੱਥੋਂ ਢਿੱਲਾ ਕੀਤਾ ਇਹਨੂੰ, ਇਹਨੇ ਥੋੜਾ ਜਿਹਾ ਡਾਊਨ ਹੋ ਜਾਣਾ, ਉਸ ਤੋਂ ਬਾਅਦ ਇਹਨੂੰ
ਠੀਕ ਹੈ। ਅੱਜ ਨਾ ਮਿੱਤਰੋ ਤੁਹਾਡੇ ਲਈ ਤਵੀ ਵਾਲਾ ਜਿੰਦਰਾ ਲੈ ਕੇ ਆਏ ਆ। ਦੋ ਮਾਡਲ ਨੇ ਤਵੀ ਵਾਲੇ ਜਿੰਦਰੇ ਦੇ, ਦੋਨਾਂ ਦੀ ਐਕਸਪਲੇਨੇਸ਼ਨ ਦੇਵਾਂਗੇ ਵੀ ਇਹਨਾਂ ਵਿੱਚ ਫਰਕ ਕੀ ਆ। ਉਵੇਂ ਤਾਂ ਤੁਹਾਨੂੰ ਵੇਖਣ ਨੂੰ ਸੇਮ ਲੱਗਦੇ ਹੋਣੇ ਆ, ਠੀਕ ਹੈ ਜੀ, ਸੇਮ ਲੱਗਦੇ ਜ਼ਰੂਰ ਨੇ ਵੇਖਣ ਨੂੰ, ਪਰ ਫਰਕ ਬਹੁਤ ਜ਼ਿਆਦਾ। ਤੇ ਵੀਰ ਆਪਾਂ ਨੂੰ ਦੱਸੇਗਾ ਵੀ ਫਰਕ ਕੀ ਕੀ ਹੈ। ਕੀ ਹਾਲ ਨੇ ਵੀਰ ਜੀ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਜੀ, ਤੁਹਾਨੂੰ ਵੀ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੇ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਵੀਰੇ। ਤੇ ਵੀਰੇ ਆਪਾਂ ਨੂੰ ਨਾ ਪਹਿਲਾਂ ਜਿੰਦਰਿਆਂ ਬਾਰੇ ਦੱਸੋ ਹਨਾ। ਜਿੰਦਰਾ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਯੂਜ਼ ਹੋਣਾ, ਕਿਉਂਕਿ ਤਵੀ ਵਾਲਾ ਜਿੰਦਰਾ ਆਪਣੇ ਏਰੀਏ ਦੇ ਵਿੱਚ ਜਿਨ੍ਹਾਂ ਨੇ ਸੁਪਰ ਸੀਡਰ ਚਲਾਉਣਾ ਉਹਨਾਂ ਨੂੰ ਜ਼ਿਆਦਾ ਲੋੜ, ਕਿਉਂਕਿ ਜਿੱਥੇ ਨਰਮਾ ਜਾਂ ਜਿੱਥੇ ਸਿੰਪਲ ਬਿਜਾਈ ਹੁੰਦੀ ਅੱਗ ਲਾ ਕੇ, ਉਹਨਾਂ ਨੂੰ ਵੀਰੇ ਸਿੰਪਲ ਜਿੰਦਰਾ ਚੱਲ ਜਾਂਦਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਤੇ ਆਪਣੇ ਦਿੱਕਤ ਕੀ ਆਉਂਦੀ ਹੈ ਪਰਾਲੀ ਕਰਕੇ ਮੇਨ, ਹਨਾ।
ਹਾਂਜੀ ਬਾਈ ਜੀ।
ਤੇ ਵੀਰੇ ਵੇਖਣ ਨੂੰ ਤਾਂ ਦੋਨੇ ਹੀ ਸੇਮ ਲੱਗਦੇ, ਕੋਈ ਜ਼ਿਆਦਾ ਫਰਕ ਨਹੀਂ ਮੈਨੂੰ ਲੱਗਾ ਵੀ ਕਲਰ ਵੀ ਸੇਮ ਕੀਤਾ ਤੁਸੀਂ, ਸਾਰਾ ਕੁਝ ਸੇਮ ਹੀ ਆ, ਕੋਈ ਫਰਕ ਨਹੀਂ ਕਹਿ ਸਕਦਾ ਹੈਗਾ।
ਹਾਂਜੀ, ਨਹੀਂ ਦੋਨਾਂ 'ਚ ਡਿਫਰੈਂਸ ਹੈ ਬਾਈ ਜੀ, ਉਹ ਇਹ ਅਲੱਗ ਮਾਡਲ ਹੈ, ਇਹ ਵਾਲਾ ਅਲੱਗ ਮਾਡਲ ਹੈ।
ਹਾਂਜੀ ਵੀਰੇ, ਜੇ ਵੀਰੇ ਆਪਾਂ ਆਹ ਮਾਡਲ ਦੀ ਗੱਲ ਕਰੀਏ ਨਾ, ਇਹਦੇ ਵਿੱਚ ਤੁਸੀਂ ਕੀ ਕੀ ਚੇਂਜਸ ਕਰਤੇ ਆ ਵੀਰੇ?
ਹਾਂਜੀ, ਇਹਦੇ 'ਚ ਬਾਈ ਜੀ ਇੱਕ ਤਾਂ ਇਹ ਬੀਮ ਹੈ ਜਿਹੜਾ ਇਹ ਡਬਲ ਆ ਗਿਆ।
ਅੱਛਾ ਵੀਰੇ, ਆਹ ਵਾਲਾ ਬੀਮ ਡਬਲ ਕਰਤਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਡਬਲ ਬੀਮ 'ਚ ਬਣਿਆ ਹੈ ਜੀ। ਦੂਸਰਾ ਇਹਦੀ ਐਡਜਸਟਮੈਂਟ ਬਹੁਤ ਈਜੀ ਹੈ।
ਕਿਵੇਂ ਵੀਰੇ?
ਇਹਨੂੰ ਤੁਸੀਂ ਹੈਂਡਲ ਨੂੰ ਇੱਥੋਂ ਫੜ ਕੇ ਘੁਮਾਓਗੇ ਜੀ ਇਸ ਤਰ੍ਹਾਂ, ਇਹਨੂੰ ਘੁਮਾ ਕੇ ਢਿੱਲਾ ਹੋ ਜਾਣਾ ਇਹਨੇ।
ਠੀਕ ਹੈ ਜੀ, ਠੀਕ ਹੈ ਵੀਰੇ।
ਉਸ ਤੋਂ ਬਾਅਦ ਇਹਨੂੰ ਤੁਸੀਂ ਡਾਇਰੈਕਸ਼ਨ ਜਿਹੜੀ ਹੈ ਚੇਂਜ ਕਰ ਸਕਦੇ ਹੋ, ਚੇਂਜ ਕਰ ਸਕਦੇ ਹੋ।
ਡਾਇਰੈਕਸ਼ਨ ਇਹ ਲਾਉਣੀ ਨਹੀਂ ਪੈਂਦੀ ਥੱਲੇ ਜਾਣੀ।
ਨਹੀਂ, ਲਾਉਣ ਦੀ ਕੋਈ ਲੋੜ ਨਹੀਂ ਜੀ, ਬਸ ਸਿਰਫ ਇਹਨੂੰ ਆਪਾਂ ਇੱਥੋਂ ਢਿੱਲਾ ਕਰਨਾ ਜੀ।
ਅੱਛਾ ਠੀਕ ਹੈ ਵੀਰੇ,
ਹਾਂਜੀ, ਇੱਥੋਂ ਢਿੱਲਾ ਕੀਤਾ ਇਹਨੂੰ, ਇਹਨੇ ਥੋੜਾ ਜਿਹਾ ਡਾਊਨ ਹੋ ਜਾਣਾ, ਉਸ ਤੋਂ ਬਾਅਦ ਇਹਨੂੰ ਘੁਮਾ ਲਓ ਜੀ, ਜਿੱਥੇ ਵੀ ਤੁਸੀਂ ਸੈੱਟ ਕਰਨਾ ਐਂਗਲ ਤੇ, ਜਿਹੜੇ ਐਂਗਲ ਤੇ ਸੈੱਟ ਕਰਨਾ ਉਹਨਾਂ ਤੁਸੀਂ ਆਪਣੀ ਡਿਗਰੀ ਤੇ ਇਹਨੂੰ ਸੈੱਟ ਕਰਕੇ ਦੁਬਾਰਾ ਫੇਰ ਟਾਈਟ ਕਰ ਸਕਦੇ ਹੋ ਉਸ ਤੋਂ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ, ਦੁਬਾਰਾ ਫਿਰ ਉੱਥੇ ਟਾਈਟ ਹੋ ਜਾਣਾ।
ਹਾਂਜੀ
ਤੇ ਵੀਰੇ ਜੇ ਮੈਂ ਗੱਲ ਕਰਾਂ, ਆ ਤੁਸੀਂ ਹੁਣ ਆਹ ਸਾਈਡ ਤੇ ਆ ਲਾਤੇ ਨਾ ਕੁੰਡੇ,
ਹਾਂਜੀ, ਇਹ ਹੈਗਾ ਜੀ, ਜਿਵੇਂ ਆਪਾਂ ਕਿਸਾਨ ਨੇ ਥੋੜਾ ਬਹੁਤਾ ਇੱਧਰ ਉੱਧਰ ਪਾਉਣ ਲੱਗਿਆ ਵੀ ਜਾਂ ਅੰਦਰ ਰੱਖਣ ਲੱਗਿਆ ਕਰਨਾ, ਹੈਂਡਲ ਦਿੱਤਾ ਜੀ।
ਅੱਛਾ ਵੀ ਹੈਂਡਲ ਦੇ ਸੌਖਾ ਕੰਮ ਕਰਤਾ ਵੀ ਉਵੇਂ ਔਖਾ ਹੋ ਜਾਂਦਾ ਬੰਦੇ ਨੂੰ।
ਹਾਂਜੀ, ਸੌਖਾ, ਹਾਂਜੀ, ਫੜ ਬਿਲਕੁਲ ਜੀ। ਹਾਂਜੀ,
ਤੇ ਮਗਰ ਵੀਰੇ ਆ ਤੁਸੀਂ ਲਾ ਕੇ ਦਿੱਤੀ ਥੱਲੇ ਇੱਕ ਹਨਾ ਸਕ੍ਰੈਪਰ।
ਇਹ ਸਕ੍ਰੈਪਰ ਲਾਏ ਆ ਬਾਈ ਜੀ ਆਪਾਂ, ਸਕ੍ਰੈਪਰ ਜਿਹੜੇ ਆਪਾਂ ਇਹ ਲਾਏ ਆ ਉਹਦੇ ਵਾਸਤੇ ਵੀ ਖਾਲੀ ਜਿਹੜੀ ਜਿੰਦਰੇ ਨੇ ਪਾਉਣੀ ਆ ਵੀ ਇਹ ਨਾਲ ਦੀ ਨਾਲ ਉਹਦਾ ਪੂਰਨ ਦਾ ਕੰਮ ਕਰੂਗਾ, ਖਾਲੀ ਨੂੰ ਭਰਦਾ ਰਹੂਗਾ ਜੀ।
ਹਾਂਜੀ ਵੀਰੇ, ਬਈ ਜਿਹੜੀ ਨਾਲ ਖਾਲੀ ਪੈਂਦੀ ਸੀ ਉਹਦਾ ਹੱਲ ਕਰਤਾ ਤੁਸੀਂ।
ਹਾਂਜੀ ਬਾਈ ਜੀ।
ਤੇ ਇੱਧਰ ਤੁਸੀਂ ਨੰਬਰਿੰਗ ਵੀ ਦੇਤੀ ਆ ਵੀ 5 1 ਤੋਂ ਲੈ ਕੇ 6 ਤੱਕ ਹਨਾ।
ਹਾਂਜੀ, ਇੱਥੋਂ ਐਡਜਸਟਮੈਂਟ ਸੌਖੀ ਹੈ ਜੀ, ਯਾਨੀ ਕਿ ਕਿਸਾਨ ਨੂੰ ਖੇਤ ਦੇ ਵਿੱਚ ਹੁਣ ਕਿਸਾਨ ਕੋਲ ਇੰਚੀ ਟੇਪ ਤਾਂ ਹੁੰਦਾ ਨਹੀਂ ਜੀ, ਮਤਲਬ ਉਹਨਾਂ ਨੂੰ ਫਿਰ ਦਿੱਕਤ ਨਹੀਂ ਆਉਂਦੀ।
ਹਾਂ ਹਾਂ,
ਇੱਥੋਂ ਦੇਖ ਕੇ ਬੰਦਾ ਜਿਵੇਂ ਮਰਜ਼ੀ ਆਪਣਾ ਸੈੱਟ ਕਰ ਸਕਦਾ, ਜਿੱਥੇ ਇੱਧਰ ਕੀਤਾ ਉੱਥੇ ਹੀ ਦੂਜੀ ਸਾਈਡ ਕਰ ਸਕਦਾ।
ਉੱਥੇ ਦੂਸਰੀ ਸਾਈਡ ਵੀ ਉੱਥੇ ਹੋ ਜਾਏਗਾ।
ਹਾਂਜੀ ਬਾਈ ਜੀ।
ਇੱਕ ਨਾ ਵੀਰੇ ਆਹ ਟੁੱਟਣ ਦੀ ਸ਼ਿਕਾਇਤ ਬਹੁਤ ਆਈ ਜਦੋਂ ਨਵੇਂ ਨਵੇਂ ਜਿੰਦਰੇ ਚਾਲੂ ਹੋਏ ਨਾ, ਇੱਥੋਂ ਹੀ ਟੁੱਟ ਜਾਂਦੇ ਹੁੰਦੇ ਸੀ ਹੱਬ ਦੇ ਕੋਲੋਂ।
ਇਹ ਨਹੀਂ ਟੁੱਟਣਗੇ ਬਾਈ ਜੀ, ਆਪਣੀ ਫੁੱਲ ਗਾਰੰਟੀ ਹੈ ਜੀ।
ਕਿਵੇਂ ਵੀਰੇ?
ਇਹ ਆਪਾਂ ਨੇ ਢਲਾਈ ਦੇ ਵਿੱਚ ਲਾਇਆ ਜੀ ਇਹਨੂੰ, ਦੇਖੋ ਸਾਰੀਆਂ ਢਲਾਈ ਦੇ ਵਿੱਚ ਹੀ ਇਹਨੂੰ ਜਿਹੜੀਆਂ ਸਪੋਰਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਵੀਰੇ।
ਔਰ ਇਹ ਪਲੇਟ ਦੀ ਜਿਹੜੀ ਥਿਕਨੈਸ ਹੈ ਇਹ ਵੀ ਮੋਟੀ ਹੈ ਜੀ।
ਹਾਂ, ਥਿਕਨੈਸ ਮੋਟੀ ਹੈ।
ਹਾਂਜੀ, ਮਤਲਬ ਇਹ ਟੁੱਟੇਗਾ ਨਹੀਂ ਜੀ, ਆਪਣੀ ਫੁੱਲ ਗਾਰੰਟੀ ਜ਼ਿੰਮੇਵਾਰੀ ਹੈ ਜੀ ਇਸ ਚੀਜ਼ ਦੀ ਜੇ ਗੁੱਲਾ ਟੁੱਟ ਜੇ ਜੀ।
ਠੀਕ ਹੈ ਵੀਰੇ।
ਹਾਂਜੀ, ਬਹੁਤ ਹੈਵੀ ਗੁੱਲਾ ਹੈ ਜੀ।
ਗ੍ਰੀਸਿੰਗ ਪੁਆਇੰਟ ਤੁਸੀਂ ਬਾਹਰ ਕੱਢਤਾ ਨਾ, ਇਹ ਵੀ ਵਧੀਆ ਕੀਤਾ।
ਹਾਂਜੀ ਬਾਈ ਜੀ।
ਚਲੋ ਗ੍ਰੀਸਿੰਗ ਪੁਆਇੰਟ ਕਰਨਾ ਸੌਖਾ ਹੋ ਜਾਂਦਾ ਹੁੰਦਾ।
ਹਾਂਜੀ।
ਤੇ ਬਾਕੀ ਤੁਸੀਂ ਮਗਰ ਦੇ ਹੀ ਰੱਖੇ ਨਾ ਹੁੱਕ ਵਗੈਰਾ, ਇੱਧਰ ਵੀ ਸੇਮ ਹੀ ਆ।
ਹਾਂਜੀ।
ਤੇ ਇਹ ਜਿਹੜਾ ਵੀਰੇ ਤਵਾ ਲੱਗਦਾ, ਤਵਾ ਕਿਤੇ ਵੱਟ 'ਚ ਵੱਜਾਂ ਜਾਂ ਟੁੱਟਣ ਦੀ ਸ਼ਿਕਾਇਤ ਜਾਂ?
ਹਾਂਜੀ। ਨਹੀਂ ਨਹੀਂ ਬਾਈ ਜੀ, ਤਵਾ ਆਪਾਂ ਓਰੀਜਨਲ ਡਬਲ ਗੈਂਡੇ ਦਾ ਜਾਂ ਹਿੱਪੋ ਦਾ ਤਵਾ ਯੂਜ਼ ਕਰਦੇ ਹਾਂ।
ਠੀਕ ਹੈ ਵੀਰੇ।
ਮਤਲਬ ਇਹਦੇ 'ਚ ਐਸੀ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਦੇਖੋ ਆਪਾਂ ਜਦੋਂ ਵਧੀਆ ਮਟੀਰੀਅਲ ਯੂਜ਼ ਕਰਾਂਗੇ ਤਾਂ ਉਹ ਕੋਈ ਸਮੱਸਿਆ ਨਹੀਂ।
ਹਾਂਜੀ ਵੀਰੇ।
ਜਿਹੜਾ ਹਲਕਾ ਜਿਹੜਾ ਤਵਾ ਕਈ ਵਾਰੀ ਲਾ ਦਿੰਦੇ ਆ ਨਾ, ਉਹ ਹਲਕਾ ਤਵਾ ਮਤਲਬ ਫਸ ਕੇ, ਪੱਕੀ ਮਿੱਟੀ ਹੁੰਦੀ ਆ, ਪੱਕੀ ਵੱਟ 'ਚ ਫਸ ਗਿਆ ਕਿਤੇ, ਉਹਦੇ 'ਚ ਸ਼ਿਕਾਇਤ ਆਉਂਦੀ ਹੈ ਜੀ ਟੁੱਟਣ ਦੀ।
ਹਾਂਜੀ ਵੀਰੇ। ਠੀਕ ਹੈ ਵੀਰੇ।
ਇਹ ਆਪਾਂ ਪੂਰਾ ਹੈਵੀ weight 'ਚ ਜਿਹੜਾ ਹੈ ਆਪਾਂ ਯੂਜ਼ ਕਰਦੇ ਹਾਂ।
ਅੱਛਾ, weight ਦੀ ਗੱਲ ਤੁਸੀਂ ਕਰ ਹੀ ਦਿੱਤੀ ਵਾ ਵੀਰੇ। weight ਦੀ ਗੱਲ ਕਰਾਂ, ਇਸ ਜਿੰਦਰੇ ਦਾ weight ਕਿੰਨਾ ਐਗਜ਼ੈਕਟ?
ਇਹਦਾ weight 200 kg ਆ ਬਾਈ ਜੀ।
ਅੱਛਾ, 2 ਕੁਆਂਟਲ ਜਿਹੜਾ ਪੂਰਾ ਵਜਨ ਹੈ।
ਹਾਂਜੀ ਹਾਂਜੀ, ਪੂਰਾ ਜੀ।
ਤੇ ਜਦੋਂ ਆਪਣਾ ਸ਼ੁਰੂ ਚ ਬਣਨ ਲੱਗਾ ਸੀ ਵੀਰੇ, ਉਦੋਂ ਤੋਂ ਹੀ 2 ਕੁਆਂਟਲ ਰੱਖਿਆ ਕਿ ਹੁਣ ਵੀਰੇ ਕਰਤਾ ਵੀ?
ਹਾਂਜੀ। ਨਹੀਂ, ਉਸ ਤੋਂ ਪਹਿਲਾਂ ਆਪਾਂ ਜਿਹੜਾ ਆਹ ਵਾਲਾ ਮਾਡਲ ਹੈ ਵੀਰੇ, ਪਿੱਛੇ ਵਾਲਾ, ਇਹ ਮਾਡਲ ਬਣਾਉਂਦੇ ਸੀਗੇ।
ਅੱਛਾ ਵੀਰੇ।
ਇਹਦਾ ਜਿਹੜਾ weight ਹੈ, ਇਹਦਾ weight ਹੁੰਦਾ ਸੀਗਾ ਉਸ ਟਾਈਮ ਤਕਰੀਬਨ 1 ਕੁਇੰਟਲ 40-45 ਕਿਲੋ ਸਟਾਰਟਿੰਗ 'ਚ।
1 ਕੁਆਂਟਲ, ਹਾਂ, 1.5 ਕੁਆਂਟਲ ਮੰਨ ਲਈ ਆਪਾਂ।
ਹਾਂਜੀ, ਪਰ ਜਿਹੜਾ ਹੁਣ ਅੱਜ ਜਿਹੜਾ ਇਹਦਾ weight ਹੈ ਆਪਣਾ, ਇਹਦਾ ਵੀ ਅੱਜ 165 ਤੋਂ 70 ਕਿਲੋ weight ਆਪਣਾ ਇਸ ਦਾ ਵੀ।
ਹਾਂਜੀ। ਅੱਛਾ ਵੀਰੇ, ਇਹਦੇ ਵਿੱਚ 170 ਕੀਤਾ ਤੁਸੀਂ, ਇਹਦੇ ਵਿੱਚ 2 ਕੁਆਂਟਲ ਪੂਰਾ ਕਰਤਾ ਨਾ?
ਪੂਰਾ 2 ਕੁਇੰਟਲ ਕਰਤਾ ਜੀ।
ਤੇ ਇਹ ਕੋਈ ਕਾਰਨ ਹੈ ਵੀਰੇ 2 ਕੁਆਂਟਲ ਕਰਨ ਦਾ ਪੂਰਾ ਕਿ?
ਹਾਂਜੀ ਬਾਈ ਜੀ, ਇਹ ਫਿਰ ਜੇ ਆਪਾਂ ਲਾਈਟ ਰੱਖਦੇ ਹਾਂ ਮਤਲਬ ਨਾ ਇੱਥੋਂ ਦੇਖੋ ਆਪਾਂ ਇੱਕ ਥਾਂ ਤੋਂ ਤਾਂ ਕਿਤੋਂ ਘਟਾ ਨਹੀਂ ਸਕਦੇ, ਥੋੜਾ ਥੋੜਾ ਹਲਕਾ ਕਰਨਾ ਪੈਣਾ ਆਪਾਂ ਨੂੰ। ਫਿਰ ਮਤਲਬ ਜਿਵੇਂ ਇਹਦੀ ਆਪਣਾ ਕੁਆਲਿਟੀ ਹੈ ਜਿਹੜੀ ਉਹ ਨਹੀਂ ਬਣਦੀ, ਇੱਥੋਂ ਮਤਲਬ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਟਾਈਮ ਪਾ ਕੇ ਤਿੜਕਣ ਲੱਗ ਜੂਗਾ।
ਠੀਕ ਹੈ। ਠੀਕ ਹੈ।
ਮਤਲਬ ਇਹਦੇ 'ਚ ਐਸੀ ਕੋਈ ਸਮੱਸਿਆ ਨਹੀਂ ਆਊਗੀ, ਆਪਾਂ ਨੇ ਪਹਿਲਾਂ ਹੀ ਪੂਰਾ ਹੈਵੀ ਕਰਤਾ ਇਹਨੂੰ ਵੀ ਕੱਲ ਨੂੰ ਕੋਈ ਸਮੱਸਿਆ ਨਾ ਆਵੇ।
ਠੀਕ ਹੈ ਵੀਰੇ। ਤੇ ਮਗਰਲੇ ਜਿੰਦਰੇ ਬਾਰੇ ਦੱਸੋ ਵੀਰੇ ਹੁਣ, ਜਿਹੜਾ 1 ਕੁਆਂਟਲ 70 ਕਿਲੋ ਦੀ ਜੇ ਮੈਂ ਗੱਲ ਕਰਾਂ ਹੁਣ ਦੇ ਟਾਈਮ ਦੇ ਵਿੱਚ ਜਿਹੜਾ ਤੁਸੀਂ ਤਿਆਰ ਕੀਤਾ ਨਾ, ਇਹ
ਹਾਂਜੀ। ਹਾਂਜੀ ਬਾਈ ਜੀ। ਹਾਂਜੀ, ਇਹਦੇ 'ਚ ਜਿਹੜਾ ਹੈਗਾ ਜੀ, ਇਹ ਸਿੰਗਲ ਬੀਮ 'ਚ ਬਣਿਆ ਹੋਇਆ ਹੈ।
ਸਿੰਗਲ ਬੀਮ 'ਚ। ਠੀਕ ਹੈ, ਆਓ।
ਹਾਂਜੀ, ਸਿੰਗਲ ਇਹਨੂੰ ਆਪਾਂ 4 ਇੰਚੀ ਇਹਨੂੰ ਜਿਹੜਾ ਆਪਾਂ ਬੀਮ ਲਾਇਆ ਹੋਇਆ।
ਠੀਕ ਹੈ ਵੀਰੇ।
ਮਤਲਬ ਇਹਦੀ ਜਿਹੜੀ ਸੈਟਿੰਗ ਆ ਬੋਲਟਾਂ ਤੋਂ ਹੋਣੀ ਹੈ ਜੀ।
ਠੀਕ ਹੈ, ਇਹ ਬੋਲਟਾਂ ਦਾ।
ਤੁਸੀਂ ਇਹਨੂੰ ਚੌੜਾ ਕਰਨਾ ਤਾਂ ਵੀ ਇਹ ਬੋਲਟ ਢਿੱਲੇ ਕਰਕੇ ਹੋਏਗਾ, ਔਰ ਤੁਸੀਂ ਇਹਨੂੰ ਐਂਗਲ ਘੁਮਾਉਣਾ, ਇਹਦਾ ਐਂਗਲ ਵੀ ਇਹਦਾ ਬੋਲਟ ਢਿੱਲੇ ਕਰਕੇ ਹੀ ਘੁੰਮੂਗਾ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ, ਇਹਨੂੰ ਆਪਾਂ ਐਡਜਸਟਮੈਂਟ ਜਿਹੜੀ ਇਹਦੀ ਇਸ ਤਰੀਕੇ ਨਾਲ ਦਿੱਤੀ ਹੈ ਜੀ।
ਸਕ੍ਰੈਪਰ ਇਹਨੂੰ ਵੀ ਦੇਤੇ ਮਗਰ।
ਸਕ੍ਰੈਪਰ ਇਹਨੂੰ ਵੀ ਦਿੱਤੇ ਜੀ।
ਠੀਕ ਹੈ ਵੀਰੇ।
ਹਾਂਜੀ
ਇੱਕ ਨਾ ਵੀਰੇ, ਚਲੋ ਆਪਾਂ ਆਮ ਵੱਟ ਪਾਉਂਦਾ ਜਿੰਦਰਾ ਹਨਾ, ਵੱਟ ਨਾਲ ਮਿੱਟੀ ਲਾ ਵੀ ਦਿੰਦਾ, ਖਾਲਾ ਵੀ ਬਣਾ ਦਿੰਦਾ।
ਹਾਂਜੀ, ਉਹ ਦੋਨੇ ਜਿੰਦਰੇ ਕੰਮ ਕਰਨਗੇ ਜੀ ਆਪਣਾ ਇਹ।
ਹਾਂ, ਦੋਨੇ ਕਰਨਗੇ।
ਹਾਂਜੀ, ਇਹਨੂੰ ਆਪਾਂ ਘੁਮਾ ਕੇ ਆਪਾਂ ਇਹਨੂੰ ਦੂਜੀ ਸਾਈਡ ਤੋਂ ਡਿਸਕ ਨੂੰ ਬਾਹਰਲੀ ਸਾਈਡ ਲਾ ਸਕਦੇ ਹਾਂ, ਬਾਹਰੋਂ ਮਿੱਟੀ ਤਾਰਨੀ ਆ ਤਾਰ ਵੀ ਸਕਦੇ ਹਾਂ।
ਹਾਂਜੀ। ਹਾਂ, ਛਾਂਗ ਵੀ ਸਕਦਾ, ਵੱਟਾਂ ਛਾਂਗਣ ਦਾ ਵੀ ਕੰਮ ਲਿਆ ਜਾਂਦਾ ਹੁੰਦੇ ਟਾਈਮ ਦੇ ਵਿੱਚ।
ਹਾਂਜੀ ਹਾਂਜੀ ਬਾਈ ਜੀ, ਹਾਂਜੀ, ਕਿਉਂਕਿ ਇਹਦੀ ਲੈਂਥ ਜਿਹੜੀ ਆਪਾਂ ਲੈਂਥ ਇਹਦੀ ਪੂਰੀ ਰੱਖਦੇ ਹਾਂ ਜੀ।
ਤੇ ਅੱਛਾ ਵੀਰੇ,
ਹਾਂਜੀ, ਇਹ ਲੈਂਥ ਦੇ ਵਿੱਚ ਕਮੀ ਨਹੀਂ ਹੈਗੀ ਜੀ।
ਇਹ ਲੈਂਥ ਦਾ ਵੀ ਵੀਰੇ ਕੋਈ ਮੀਨਿੰਗ ਆ ਵੀ ਜ਼ਿਆਦਾ ਬਾਹਰ ਰੱਖਣ ਕਰਕੇ ਵੀ?
ਹਾਂਜੀ, ਇਹ ਫਿਰ ਮਤਲਬ ਟਰੈਕਟਰ ਦੇ ਟਾਇਰ ਤੋਂ ਬਾਹਰ ਚੱਲਣਾ ਚਾਹੀਦਾ ਨਾ ਜੀ, ਜਦੋਂ ਆਪਾਂ ਬਾਹਰਲੀਆਂ ਵੱਟਾਂ ਦੇ ਕੰਮ ਲੈਣਾ ਤਾਂ ਉਹ ਫਿਰ ਬਾਹਰ ਚੱਲਣਾ ਚਾਹੀਦਾ ਜੀ।
ਹਾਂ ਹਾਂ, ਠੀਕ ਹੈ ਠੀਕ ਹੈ। ਜਦੋਂ ਮੰਨ ਲਓ ਵੀ ਟਾਇਰ ਦੂਰ ਰਵੇਗਾ ਵੱਟ ਤੋਂ, ਆਪੇ ਛਾਂਗ ਦੇਗਾ, ਮਿੱਟੀ ਲਾਉਣੀ ਵੀ ਸੌਖੀ ਹੋ ਜਾਏਗੀ, ਕਿਉਂਕਿ ਲੰਬਾਈ ਦੇਣ ਦਾ ਕਾਰਨ ਇਹ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਵੀਰੇ ਚਲੋ ਇਹ ਦੋਨੇ ਆਪਣੇ ਜਿੰਦਰੇ ਨਾ, ਬਾਕੀ ਵੀ ਸਾਰਾ ਸਮਾਨ ਆਪਾਂ ਬਣਾਉਣੀ ਹੈ A to Z ਹੈ ਨਾ, ਹਰ ਇੱਕ ਤਰ੍ਹਾਂ ਦਾ ਜਿੰਦਰਾ, ਹਰ ਇੱਕ ਤਰ੍ਹਾਂ ਦਾ ਰੀਪਰ, ਡਰਿਲ, ਹੋਰ ਵੀਰੇ ਆਪਣੇ ਕੀ ਕੀ ਇੰਪਲੀਮੈਂਟ ਬਣਦੇ, ਥੋੜਾ ਜਿਹਾ ਉਹ ਵੀ ਦੱਸ ਦਿਓ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹੋਰ ਆਪਣੇ ਕੋਲੇ ਹੈਰੋਂ ਬਾਈ ਜੀ, ਸਿੰਪਲ ਹੈਰੋਂ, ਪ੍ਰੈਸ਼ਰ ਹੈਰੋਂ, ਮੰਨ ਲਓ ਤੁਸੀਂ ਤਕਰੀਬਨ ਸਾਡੇ ਕੋਲੇ 14 ਦੇ ਸੈੱਟ ਤੋਂ ਲੈ ਕੇ 30 32 ਦੇ ਸੈੱਟ ਤੱਕ ਬਣਦਾ ਜੀ।
ਹਾਂਜੀ ਹਾਂਜੀ। ਠੀਕ ਹੈ ਵੀਰੇ, ਹਰ ਇੱਕ ਤਰ੍ਹਾਂ ਦਾ ਜਿਹੜਾ ਇੰਪਲੀਮੈਂਟ ਆਪਾਂ ਤਿਆਰ ਕਰਕੇ ਹੀ ਦਿੰਦੇ ਹਾਂ ਨਾ ਲਗਭਗ।
ਤੇ ਹਾਂਜੀ। ਹਾਂਜੀ, ਲਗਭਗ ਆਪਣੇ ਏਰੀਏ ਦੇ ਅਕੋਰਡਿੰਗ ਜੀ, ਜਿਹੜੇ ਆਪਣੇ ਏਰੀਏ ਦੇ ਵਿੱਚ ਇੰਪਲੀਮੈਂਟ ਚੱਲਦੇ ਨੇ, ਉਹ ਲਗਭਗ ਬਣਦੇ ਆ ਜੀ ਆਪਣੇ।
ਹਾਂਜੀ, ਜੇ ਵੀਰੇ ਕੋਈ ਨਵਾਂ ਵੀ ਆ ਹੀ ਜਾਵੇ ਬਾਈ ਚਾਂਸ ਨਾ, ਵੀ ਮੈਨੂੰ ਆਹ ਚੀਜ਼ ਤਿਆਰ ਕਰ ਦਿਓ ਨਾ, ਫੋਨ ਤੇ ਕਈ ਵਾਰੀ ਅਗਲਾ ਕਹਿੰਦਾ ਵੀ ਮੈਨੂੰ ਆਹ ਮਸ਼ੀਨ ਤਿਆਰ ਕਰਕੇ ਦਿਓ।
ਕਰਦੇ ਆ ਜੀ ਉਹ ਅਸੀਂ, ਜਿਵੇਂ ਅਸੀਂ ਮਸ਼ਰੂਮ ਫਾਰਮਿੰਗ ਦੇ ਵਿੱਚ ਕੰਮ ਕਰਦੇ ਆ ਅਸੀਂ, ਉਹਦੇ 'ਚ ਬੜੀਆਂ ਆਈਟਮਾਂ ਨੇ, ਉਹ ਸਾਨੂੰ ਕਈ ਵਾਰੀ ਕਰਨੀਆਂ ਪੈਂਦੀਆਂ।
ਠੀਕ ਹੈ ਵੀਰੇ।
ਜਿਹੜੇ ਕਿਸਾਨ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹ ਫਿਰ ਕਹਿੰਦੇ ਆ ਸਾਨੂੰ ਜੀ ਵੀ ਸਾਨੂੰ ਇਸ ਚੀਜ਼ ਦੀ ਰਿਕੁਆਇਰਮੈਂਟ ਹੈ, ਤਿਆਰ ਕਰੋ।
ਠੀਕ ਹੈ ਵੀਰੇ।
ਉਹਨਾਂ ਵਾਸਤੇ ਫਿਰ ਅਸੀਂ ਕਰਦੇ ਆ ਜੀ, ਸਾਨੂੰ ਕਰਨਾ ਪੈਂਦਾ।
ਠੀਕ ਹੈ ਵੀਰੇ। ਤੇ ਵੀਰੇ ਆਪਣੀ ਫਰਮ ਤੇ ਹੁਣ ਐਡਰੈਸ ਜ਼ਰੂਰ ਦੱਸ ਦਿਓ ਕਿਉਂਕਿ
ਫਾਰਮ ਵੀਰੇ ਆਪਣੀ ਹੈਗਾ 2 Sardar agriculture works, Sardulgarh road, Ratia.
ਹਾਂਜੀ, ਠੀਕ ਹੈ ਵੀਰੇ।
ਮੋਬਾਈਲ ਨੰਬਰ ਮੇਰਾ ਹੈਗਾ ਜੀ 9991960002।
ਠੀਕ ਹੈ ਵੀਰੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ, ਤੁਹਾਨੂੰ ਪੂਰੇ ਦੋ ਜਿੰਦਰਿਆਂ ਬਾਰੇ ਡਿਫਰੈਂਸ ਦੱਸਿਆ ਵੀ ਫਰਕ ਕੀ ਆ। ਹਜੇ ਸਿੰਪਲ ਜਿੰਦਰਿਆਂ ਦੀ ਵੀ ਵੀਡੀਓ ਆਏਗੀ, ਬਾਕੀ ਵੀਡੀਓ ਸਾਰੀ ਲਗਭਗ ਆਏਗੀ, ਹਰ ਇੱਕ ਚੀਜ਼ ਦੀ ਆਏਗੀ, ਵਾਰੀ-ਵਾਰੀ ਸਿਰ ਆਉਂਦੀਆਂ ਰਹਿਣਗੀਆਂ ਵੀਡੀਓ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰਿਆ ਜੇ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।